ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤਾਂ ਰਾਜੇ, ਅੱਜ ਇੱਕ ਨਵੀਂ ਭਰਤੀ ਬਾਰੇ ਤੁਹਾਨੂੰ ਮੈਂ ਦੱਸਣ ਜਾ ਰਿਹਾ ਹੈਗਾ। ਇੱਕ ਨਵੀਂ ਭਰਤੀ ਆਈ ਹੈ, ਕੁੱਲ ਇਹਦੇ ਵਿੱਚ ਤੇਈ ਪੋਸਟਾਂ ਹੈਗੀਆਂ, ਠੀਕ ਹੈ ਜੀ। ਜਨਰਲ ਕੈਟਾਗਰੀ ਦੀ ਉਮਰ ਵਿੱਚ ਅਠਾਰਾਂ ਤੋਂ ਸੈਂਤੀ ਸਾਲ ਹੈ, O B C ਨੂੰ ਤਿੰਨ ਸਾਲ ਦੀ ਛੋਟ ਹੈ ਤੇ S C B C ਨੂੰ ਪੰਜ ਸਾਲ ਦੀ ਛੋਟ ਹੈ। ਹਰ ਭਰਤੀ ਸਹੀ ਜਾਣਕਾਰੀ ਲਈ ਤੁਸੀਂ ਆਪਣੇ ਨਾਲ ਜੁੜ ਸਕਦੇ ਹੋ ਰਾਜੇ। ਜਿਹੜੀ ਇਹ ਭਰਤੀ ਹੈਗੀ, ਠੀਕ ਹੈ ਜੀ, ਕਲਰਕ ਦੀ ਭਰਤੀ ਹੈ ਇਹ, ਤੇ ਇਹ ਭਰਤੀ ਦੀ ਕੋਈ ਵੀ ਫੀਸ ਨਹੀਂ ਹੈਗੀ, ਠੀਕ ਹੈ ਜੀ। ਫ੍ਰੀ ਦੇ ਵਿੱਚ ਤੁਸੀਂ ਇਹ ਭਰਤੀ ਭਰ ਸਕਦੇ ਹੋ। ਕਿਵੇਂ ਫਾਰਮ ਭਰਨਾ, ਕਿਵੇਂ ਸਾਰਾ ਕੁਝ ਪ੍ਰੋਸੈਸ ਹੈ, ਉਹ ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਦੇ ਵਿੱਚ ਦੱਸਦਾ। ਉਸ ਤੋਂ ਪਹਿਲਾਂ ਤੁਹਾਨੂੰ ਦੱਸਣਾ ਚਾਹੁੰਦਾ ਰਾਜੇ, ਠੀਕ ਹੈ ਜੀ, ਅੱਜ ਆਪਣੇ ਲਾਸਟ ਦਿਨ ਆ ਰਾਜੇ ਆਫਰ ਦਾ, ਠੀਕ ਹੈ ਜੀ। ਅੱਜ ਦਾ ਲਾਸਟ ਦਿਨ ਆਫਰ ਦਾ ਹੈਗਾ। ਜੇ ਕੋਈ ਕੈਂਡੀਡੇਟ ਬੈਚ ਪਰਚੇਜ ਕਰਨਾ ਚਾਹੁੰਦਾ, ਉਹ ਕਰ ਸਕਦਾ ਗਾ ਆਪਣੀ ਐਪ ਦੇ ਉੱਪਰੋਂ, ਠੀਕ ਹੈ ਜੀ। ਤੇ ਚਲੋ, ਸਾਰੇ ਵੀ ਆਪਣੇ ਦੇ ਇੰਗਲਿਸ਼ ਤੇ ਪੰਜਾਬੀ ਦੇ ਵਿੱਚ ਕਰ ਸਕਦੇ ਹੋ, ਜ਼ੀਰੋ ਲੈਵਲ ਤੋਂ ਕਰ ਸਕਦੇ ਹੋ, ਵਿਦ ਪੀਡੀਐਫ ਵੀਡੀਓ ਤੋਂ ਕਰ ਸਕਦੇ ਹੋ, ਠੀਕ ਹੈ ਜੀ। ਆਪਣੀ ਐਪ ਹੈ, ਐਂਡਰੋਇਡ ਵਾਲੇ ਬੱਚੇ ਨੇ ਐਪ ਡਾਊਨਲੋਡ ਕਰ ਲੈਣੀ ਡੀਪ ਭੁੱਲਰ ਐਜੂਕੇਸ਼ਨ ਦਾ, ਆਈਫੋਨ ਵਾਲੇ ਬੱਚੇ ਨੇ ਕਲਾਸ ਪਲੱਸ ਐਪ ਡਾਊਨਲੋਡ ਕਰ ਲੈਣੀ ਤੇ ਕੋਡ ਵੀ ਫਿਲ ਕਰਨਾ ਡਬਲ ਐਕਸ ਐਮ। ਆ ਸਾਰੇ ਬੈਚ ਰਾਜੇ ਆਪਣੇ ਕੋਲ ਚੱਲ ਰਹੇ ਨੇ। ਕੰਟੈਂਟ ਦੀ ਆਪਣੀ ਸੌ ਪਰਸੈਂਟ ਗਾਰੰਟੀ ਹੁੰਦੀ ਹੈ ਤੇ ਜਿਹੜਾ ਬੱਚਾ ਕਰਵਾਇਆ ਹੋਇਆ ਸਾਰਾ ਪੜੂਗਾ, ਉਹਦੀ ਸਿਲੈਕਸ਼ਨ ਦੀ ਵੀ ਸੌ ਪਰਸੈਂਟ ਜ਼ਿੰਮੇਵਾਰੀ ਹੋਊਗੀ, ਠੀਕ ਹੈ ਜੀ। ਚਲੋ, ਆਹ ਰਾਜੇ ਭਰਤੀ ਜਿਹੜੀ ਕੱਢੀ ਗਈ ਹੈ, ਇਹਦੇ ਵਿੱਚ ਮੁੰਡੇ ਅਤੇ ਕੁੜੀਆਂ, ਠੀਕ ਹੈ ਜੀ, ਦੋਨੇ ਹੀ ਅਪਲਾਈ ਕਰ ਸਕਦੇ ਆ। ਆਲ ਪੰਜਾਬ ਤੋਂ ਕੈਂਡੀਡੇਟ ਅਪਲਾਈ ਕਰ ਸਕਦੇ ਆ। ਭਰਤੀ ਕਿੱਥੋਂ ਦੀ ਹੈ ਜੀ? ਇਹ ਸੰਗਰੂਰ ਜ਼ਿਲ੍ਹੇ ਦੀ ਭਰਤੀ ਹੈ, ਠੀਕ ਹੈ ਜੀ। ਲਾਸਟ ਡੇਟ ਜਿਹੜੀ ਹੈਗੀ ਆ, ਉਹ ਜੀ ਉਨੱਤੀ ਨਵੰਬਰ ਹੈਗੀ ਆ, ਠੀਕ ਹੈ ਜੀ। ਕਿਵੇਂ ਫਾਰਮ ਭਰਨਾ, ਕਿੱਥੇ ਭੇਜਣਾ, ਤੁਹਾਨੂੰ ਮੈਂ ਦੱਸਦਾ। ਟੋਟਲ ਰਾਜੇ ਇਹਦੇ ਵਿੱਚ ਜਿਹੜੀਆਂ ਪੋਸਟਾਂ, ਕਲਰਕ ਦੀਆਂ ਪੋਸਟਾਂ ਹੈਗੀਆਂ, ਤੇਈ ਪੋਸਟਾਂ ਹੈਗੀਆਂ। ਆਹ ਤੁਸੀਂ ਕੈਟਾਗਰੀ ਵਾਈਜ਼ ਪੋਸਟਾਂ ਦੇਖ ਸਕਦੇ ਹੋ, ਠੀਕ ਹੈ ਜੀ। ਇਸ ਤੋਂ ਬਾਅਦ ਇਹ 'ਚ ਕੁਆਲੀਫਿਕੇਸ਼ਨ ਕੀ ਮੰਗੀ ਹੈ? ਬੀਏ, ਠੀਕ ਹੈ ਜੀ। ਜਿਹੜੇ ਕੈਂਡੀਡੇਟ ਦੇ ਕੋਲੇ ਬੀਏ ਹੈ, ਕੋਈ ਵੀ ਗ੍ਰੈਜੂਏਸ਼ਨ ਡਿਗਰੀ ਹੈ, ਉਹ ਭਰ ਸਕਦਾ ਹੈਗਾ। ਦਸਵੀਂ ਦੇ ਵਿੱਚ ਤੁਹਾਡੇ ਕੋਲੇ ਪੰਜਾਬੀ ਹੋਣੀ ਲਾਜ਼ਮੀ ਹੈ ਤੇ ਕੰਪਿਊਟਰ ਦੀ ਤੁਹਾਨੂੰ ਨੌਲੇਜ ਹੋਣੀ ਲਾਜ਼ਮੀ ਹੈ। ਇੱਕ ਇੱਕ ਦੋ ਹਜ਼ਾਰ ਚੌਵੀ ਤੋਂ ਤੁਹਾਡੀ ਏਜ ਅਠਾਰਾਂ ਤੋਂ ਸੈਂਤੀ ਦੇ ਵਿੱਚ ਵਿੱਚ ਆਉਣੀ ਚਾਹੀਦੀ ਹੈ ਜਨਰਲ ਕੈਟਾਗਰੀ। ਦੂਜੀਆਂ ਕੈਟਾਗਰੀਆਂ ਨੂੰ ਤੁਹਾਨੂੰ ਪਤਾ ਕਿ ਛੋਟ ਹੈਗੀ, ਠੀਕ ਹੈ ਜੀ। ਤੇ ਆਹ ਤੁਸੀਂ ਫਾਰਮ ਕੀ ਕਰਨਾ, ਆਹ ਫਾਰਮ ਦਾ ਤੁਹਾਨੂੰ ਮੈਂ ਜਿਹੜਾ ਪ੍ਰਿੰਟ ਆਪਣਾ ਉਹ ਹੈਗਾ ਪੀਡੀਐਫ, ਇਹ ਤੁਹਾਨੂੰ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ ਸੈਂਡ ਕਰ ਦੇਣਾ। ਟੈਲੀਗ੍ਰਾਮ ਦਾ ਜਿਹੜਾ ਕਮੈਂਟ ਬਾਕਸ ਦੇ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੋਂ ਤੁਸੀਂ ਇਹ ਫਾਰਮ ਹੈ ਜਿਹੜਾ ਇਹ ਕ੍ਰੌਪ ਕਰਵਾ ਕੇ ਪ੍ਰਿੰਟ ਆਊਟ ਕਢਵਾ ਲੈਣਾ ਇਹਦਾ, ਠੀਕ ਹੈ ਜੀ। ਤੇ ਇੱਥੇ ਤੁਸੀਂ ਜਿਹੜੀ ਵੀ ਕੈਟਾਗਰੀ ਦੇ ਵਿੱਚ ਫਿਲ ਕਰਨਾ, ਕੋਈ ਉੱਤੇ ਇਹਦੇ ਲਿਖਿਆ ਹੋਇਆ, ਇੱਥੇ ਕੈਟਾਗਰੀ ਫਿਲ ਕਰ ਲਿਓ, ਜਨਰਲ ਹੈ, ਐਸਸੀ ਹੈ, ਬੀਸੀ ਹੈ, ਉਹ ਫਿਲ ਕਰ ਦਿਓ। ਇੱਥੇ name, father name, date of birth, age ਤੁਹਾਡੀ ਕਿੰਨੀ ਬਣਦੀ ਹੈ, ਐਜੂਕੇਸ਼ਨ ਕੁਆਲੀਫਿਕੇਸ਼ਨ ਜਿਵੇਂ ਤੁਹਾਡੀ ਹੈਗੀ ਹੈ, ਤੁਸੀਂ ਇੱਥੇ ਲਾ ਸਕਦੇ ਹੋ ਦਸਵੀਂ, ਬਾਰ੍ਹਵੀਂ, ਗ੍ਰੈਜੂਏਸ਼ਨ, ਠੀਕ ਹੈ ਜੀ, ਇਹ ਲਾ ਸਕਦੇ ਹੋ। ਪਰਮਾਨੈਂਟ ਐਡਰੈਸ ਜਿਹੜਾ ਭਰੋਗੇ, ਉਹੀ ਕੋਰਸਪੋਂਡਿੰਗ ਐਡਰੈਸ ਭਰ ਦੇਣਾ। ਨੈਸ਼ਨੈਲਿਟੀ ਇੰਡੀਅਨ ਕਰ ਦੇਣੀ, ਐਕਸਪੀਰੀਅੰਸ ਹੈਗਾ ਤਾਂ ਯੈਸ ਕਰ ਦਿਓ, ਨਹੀਂ ਹੈਗਾ ਤਾਂ ਨੋ ਕਰ ਦਿਓ। ਇੱਥੇ ਮੋਬਾਈਲ ਨੰਬਰ, ਜੇ ਕੋਈ ਐਫ ਆਈ ਆਰ ਹੈਗੀ ਤੁਹਾਡੇ ਤੇ ਯੈਸ ਕਰ ਦਿਓ, ਜੇ ਨਹੀਂ ਹੈਗੀ ਤਾਂ ਨੋ ਕਰ ਦਿਓ। ਇੱਥੇ ਤੁਸੀਂ ਜਿਹੜੇ ਡਾਕੂਮੈਂਟ ਲਾਏ ਆ, ਜਿਵੇਂ ਤੁਸੀਂ ਦਸਵੀਂ ਦਾ ਲਾਇਆ, ਬਾਰ੍ਹਵੀਂ ਦਾ ਲਾਇਆ, ਗ੍ਰੈਜੂਏਸ਼ਨ ਦਾ ਲਾਇਆ, ਠੀਕ ਹੈ ਜੀ। ਤੇ ਜੇ ਕੋਈ ਬੱਚਾ ਕਿਸੇ ਜਾਤੀ ਦਾ ਸੰਬੰਧ ਰੱਖਦਾ, ਉਹਨਾਂ ਨੇ ਆਪਦਾ ਐਸ ਸੀ ਜਾਂ ਬੀ ਸੀ ਸਰਟੀਫਿਕੇਟ ਜਿਹੜਾ ਉਹ ਲਾਉਣਾ ਗਾ ਤੇ ਆਧਾਰ ਕਾਰਡ ਜ਼ਰੂਰ ਨਾਲ ਲਾਉਣਾ, ਤੇ ਜਿਹੜੇ ਵੀ ਡਾਕੂਮੈਂਟ ਤੁਸੀਂ ਨਾਲ ਲਾਓਗੇ ਨਾ, ਸਾਰਿਆਂ ਦੇ ਥੱਲੇ ਤੁਹਾਡੇ ਸਾਈਨ ਹੋਣੇ ਲਾਜ਼ਮੀ ਹੈ, ਠੀਕ ਹੈ ਜੀ। ਇੱਥੇ ਤੁਸੀਂ ਆਪਦੀ ਡੇਟ ਫਿਲ ਕਰ ਦਿਓ ਜਿਸ ਤੇ ਤੁਸੀਂ ਫਾਰਮ ਭੇਜਿਆ, ਕਿਹੜੀ ਜਗ੍ਹਾ ਤੋਂ ਭੇਜਿਆ, ਇੱਥੇ ਆਪਦੇ ਸਾਈਨ ਕਰ ਦਿਓ। ਓਕੇ ਜੀ। ਇਸ ਤੋਂ ਬਾਅਦ ਤੁਹਾਡੇ ਹੋਣਾ ਕੀ ਜੇ ਦੋ ਚੀਜ਼ਾਂ ਹੋਣਗੀਆਂ ਰਾਜੇ।
ਇਹ ਜਨਰਲ ਨੌਲੇਜ ਦਾ ਪੇਪਰ ਆਉਣਾ ਇਹ 'ਚ ਪੰਜਾਹ ਨੰਬਰਾਂ ਦਾ। ਕੋਈ ਮੈਥ ਨਹੀਂ ਹੈਗਾ, ਕੋਈ ਰੀਜ਼ਨਿੰਗ ਨਹੀਂ, ਕੁਛ ਨਹੀਂ ਹੈਗਾ। ਜਨਰਲ ਨੌਲੇਜ ਆਊਗੀ ਪੰਜਾਹ ਨੰਬਰਾਂ ਦੀ। ਇਸ ਤੋਂ ਬਾਅਦ ਇੰਗਲਿਸ਼ ਦਾ ਰਾਜੇ ਦੋ ਚੀਜ਼ਾਂ ਹੋਣਗੀਆਂ, ਇੱਕ ਤਾਂ ਪੈਰੇ ਲਿਖਾ ਕੇ ਦੇਖਣਗੇ ਤੀਹ ਨੰਬਰ ਦਾ, ਇੱਕ ਇਹ 'ਚ ਆਬਜੈਕਟਿਵ ਟਾਈਪ ਪ੍ਰਸ਼ਨ ਆਉਣਗੇ ਵੀਹ ਨੰਬਰਾਂ ਦੇ। ਕਹਿਣ ਦਾ ਮਤਲਬ ਸੌ ਨੰਬਰ ਦਾ ਤੁਹਾਡਾ ਪੇਪਰ ਹੋਊਗਾ, ਠੀਕ ਹੈ ਜੀ। ਤੇ ਨੈਗੇਟਿਵ ਮਾਰਕਿੰਗ 'ਚ ਇੱਕ ਬਟਾ ਚਾਰ ਦੀ ਹੋਊਗੀ, ਠੀਕ ਹੈ ਜੀ। ਬਸ ਆਹੀ ਚੀਜ਼ ਹੈਗੀ। ਤੇ ਜੇ ਕਿਸੇ ਬੱਚੇ ਨੂੰ ਫਿਰ ਵੀ ਕੋਈ ਪ੍ਰੋਬਲਮ ਹੈਗੀ ਤਾਂ ਤੁਸੀਂ ਮੈਨੂੰ ਕਮੈਂਟਾਂ ਦੇ ਵਿੱਚ ਕਰ ਸਕਦੇ ਹੋ। ਬਾਕੀ ਜੇ ਟਾਈਪਿੰਗ ਟੈਸਟ ਵੀ ਮੰਗਿਆ ਰਾਜੇ ਇਹਨਾਂ ਨੇ, ਕੰਪਿਊਟਰ ਟਾਈਪਿੰਗ ਟੈਸਟ, ਇੰਗਲਿਸ਼ ਦੀ ਸਪੀਡ ਮੰਗੀ ਆ ਤੀਹ ਦੀ ਇਕੱਲੀ, ਠੀਕ ਹੈ ਜੀ। ਬਾਕੀ ਤੁਸੀਂ ਇਹ ਡਾਕੂਮੈਂਟ ਦਾ ਜਿਹੜਾ ਇਹਦਾ ਪੀ ਡੀ ਐਫ ਹੈ, ਉਹ ਤੁਸੀਂ ਚੱਜ ਨਾਲ ਦੇਖ ਲੈਣਾ ਗਾ। ਤੁਹਾਨੂੰ ਮੈਂ ਸੈਂਡ ਕਰ ਦੂੰਗਾ ਆਪਣੇ ਟੈਲੀਗ੍ਰਾਮ ਗਰੁੱਪ ਦੇ ਵਿੱਚ। ਜਿਹੜੀਆਂ ਮੇਨ ਮੇਨ ਚੀਜ਼ਾਂ ਸੀ, ਉਹ ਤੁਹਾਨੂੰ ਮੈਂ ਸਾਰੀਆਂ ਅੱਜ ਦੱਸ ਦਿੱਤੀਆਂ, ਠੀਕ ਹੈ ਜੀ। ਤੇ ਬਾਕੀ ਸਮੇਂ ਸਮੇਂ 'ਤੇ ਵੈਬਸਾਈਟ ਚੈੱਕ ਕਰਦੇ ਰਹੋ ਤੁਸੀਂ ਸੋਹਣਿਓ, ਠੀਕ ਹੈ ਜੀ। ਆਹ ਲਿਖਿਆ ਹੋਇਆ ਇਹਨਾਂ ਨੇ, venue and schedule test interview shall be after ਤੀਹ ਗਿਆਰਾਂ ਤੋਂ ਬਾਅਦ ਤੁਸੀਂ ਵੈਬਸਾਈਟ 'ਤੇ ਚੈੱਕ ਕਰ ਸਕਦੇ ਹੋ, ਠੀਕ ਹੈ ਜੀ। ਕਿਸੇ ਵੀ ਬੱਚੇ ਨੂੰ ਕੋਈ ਪਰਸਨਲ ਤੇ ਮੈਸੇਜ ਨਹੀਂ ਆਊਗਾ, ਕੋਈ ਉਹਨੂੰ ਲੈਟਰ ਨਹੀਂ ਆਊਗਾ। ਵੈਬਸਾਈਟ ਚੈੱਕ ਕਰਦੇ ਰਹਿਣਾ ਗਾ। ਜੇਕਰ ਤੁਸੀਂ ਕੋਈ ਫਾਰਮ ਦੇ ਵਿੱਚ ਗਲਤੀ ਭਰੀ, ਉਹਦੇ ਜ਼ਿੰਮੇਵਾਰ ਤੁਸੀਂ ਖੁਦ ਹੋਵੋਗੇ, ਠੀਕ ਹੈ ਜੀ। ਜੇ ਤੁਸੀਂ ਰੋਂਗਲੀ ਵੀ ਕੋਈ ਫਿਲ ਕਰਤਾ। ਬਾਕੀ ਰਾਜੇ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਤੁਹਾਡਾ ਲੈਟਰ ਪਹੁੰਚ ਜਾਣਾ ਚਾਹੀਦਾ ਗਾ। ਜੇ ਲੇਟ ਪਹੁੰਚਿਆ ਤਾਂ ਉਹ ਵੀ ਰਿਜੈਕਟ ਕਰ ਦਿੱਤਾ ਜਾਊਗਾ, ਠੀਕ ਹੈ ਜੀ। ਇਸ ਤੋਂ ਬਾਅਦ it no suit candidate available reserve category post, then post will be filled up amongst general category candidate। ਜਿਹੜੇ ਕੈਂਡੀਡੇਟ ਰਾਜਾ ਰਿਜ਼ਰਵ ਕੈਟਾਗਰੀ ਤੋਂ ਰਿਜ਼ਰਵ ਕੈਟਾਗਰੀ 'ਚ ਫਿਲ ਕਰਨ, ਠੀਕ ਹੈ ਜੀ। ਏਜ ਰਿਲੈਕਸੇਸ਼ਨ ਦਾ ਬੈਨੀਫਿਟ ਦੂਜੇ ਕੈਂਡੀਡੇਟਾਂ ਨੂੰ ਮਿਲੂਗਾ, ਠੀਕ ਹੈ ਜੀ। ਜਨਰਲ ਕੈਟਾਗਰੀ ਨੂੰ ਨਹੀਂ ਮਿਲੂਗਾ, ਉਹ ਤਾਂ ਪਤਾ ਹੀ ਆਪਾਂ ਨੂੰ, ਠੀਕ ਹੈ ਜੀ। ਇਨ ਕੇਸ ਆਫ ਕੈਂਸਲ, ਜੇ ਤੁਹਾਡਾ ਪੋਸਟਪੋਨ ਹੁੰਦਾ ਟੈਸਟ ਕੋਈ ਵੀ ਜਾਂ ਇੰਟਰਵਿਊ, ਉਹਦੇ ਬਾਰੇ ਵੀ ਤੁਹਾਨੂੰ ਦੱਸ ਦਿੱਤਾ ਜਾਊਗਾ, ਠੀਕ ਹੈ ਜੀ। ਤੇ ਬਸ ਆਹੀ ਚੀਜ਼ਾਂ ਮੇਨ ਮੇਨ ਜੀਆਂ ਤੇ ਇਹ ਭਰ ਦਿਓ, ਠੀਕ ਹੈ ਜੀ। ਹੁਣ ਬਹੁਤ ਬੱਚਿਆਂ ਦਾ ਪ੍ਰਸ਼ਨ, ਨੂੰ ਭੇਜਣਾ ਕਿੱਥੇ ਹੈ ਜੀ? ਇਹ ਇਹ ਭੇਜਣਾ ਆਹ ਐਡਰੈਸ 'ਤੇ ਹੈ ਜੀ। ਆਹ ਐਡਰੈਸ 'ਤੇ ਪਰ ਭੇਜ ਦਿਓ, ਸਪੀਡ ਪੋਸਟ ਕਰਵਾ ਦਿਓ, ਠੀਕ ਹੈ ਜੀ। ਸਪੀਡ ਪੋਸਟ ਕਰਵਾ ਦਿਓ ਜਿਹੜੇ ਕੈਂਡੀਡੇਟ ਭਰਨਾ ਜਿਹੜਾ। ਫੀਸ ਕੋਈ ਨਹੀਂ ਹੈਗੀ ਜੀ, ਕੋਈ ਵੀ ਫੀਸ ਨਹੀਂ ਹੈਗੀ, ਠੀਕ ਹੈ ਜੀ। ਧੰਨਵਾਦ ਮੇਰੇ ਦੋਸਤੋ, ਜਿਉਂਦੇ।